ਜੇ ਮਨ ਦੇ ਅੰਦਰ ਹੰਕਾਰ ਆ, ਕਦੀ ਵੀ ਮਨੁੱਖ ਜਿਹੜਾ ਆ ਉਹ ਪਰਮੇਸ਼ਵਰ ਨੂੰ ਵੇਖ ਨਹੀਂ ਸਕਦਾ, ਕਿਉਂਕਿ ਉਸ ਘਮੰਡ ਨੇ ਤੁਹਾਡੇ ਤੋਂ ਬਿਨਾਂ ਤੁਹਾਨੂੰ ਹੋਰ ਕੁਝ ਨਜ਼ਰ ਹੀ ਨਹੀਂ ਆਉਣ ਦੇਣਾ। ਘਮੰਡ ਇਹੋ ਜਿਹੀ ਮਾੜੀ ਚੀਜ਼ ਆ। ਅਰ ਪਵਿੱਤਰ ਸ਼ਾਸਤਰ ਦੇ ਵਿੱਚ ਇਦਾਂ ਲਿਖਿਆ ਆ ਬਾਣੀ ਦੇ ਵਿੱਚ ਕਿ ਘਮੰਡੀਆਂ ਦੇ ਉਹ ਨੇੜੇ ਵੀ ਨਹੀਂ ਜਾਂਦਾ। ਜਿਸ ਇਨਸਾਨ ਦੇ ਅੰਦਰ ਘਮੰਡ ਹੁੰਦਾ, ਉਹਨੂੰ ਸ਼ਕਲ ਵੀ ਸਿਰਫ ਆਪਣੀ ਹੀ ਸੋਹਣੀ ਲੱਗਦੀ ਆ, ਅਕਲ ਵੀ ਸਿਰਫ ਆਪਣੀ ਹੀ ਸਹੀ ਲੱਗਦੀ ਆ। ਉਹਨੂੰ ਲੱਗਦਾ ਬਸ ਮੈਂ ਹੀ ਮੈਂ ਆ। ਉਹ ਆਪਣੀ ਗਲਤੀ ਵਿੱਚ ਵੀ ਖੁਦ ਨੂੰ ਠੀਕ ਸਮਝਦਾ ਆ। ਜੇ ਉਹਨੇ ਕਿਸੇ ਦੇ ਚਪੇੜ ਮਾਰ ਦਿੱਤੀ, ਉਹਨੇ ਇਦਾਂ ਹੀ ਕਹਿਣਾ ਮੈਂ ਠੀਕ ਕੀਤਾ, ਇਹਦੇ ਪੈਣੀਆਂ ਹੀ ਚਾਹੀਦੀਆਂ ਸੀ। ਜੇ ਇੱਥੋਂ ਤੱਕ ਉਹ ਕਿਸੇ ਨੂੰ ਵੱਢ ਵੀ ਦਵੇ, ਕਤਲ ਵੀ ਕਰ ਦੇ, ਉਹਨੇ ਕਹਿਣਾ ਮੈਂ ਠੀਕ ਆ। ਕਿਉਂ? ਕਿਉਂਕਿ ਉਹਦੇ ਅੰਦਰ ਪ੍ਰਾਈਡ ਆ। ਉਹਦੇ ਪ੍ਰਾਈਡ ਨੇ ਉਹਨੂੰ ਬਲਾਈਂਡ ਕਰ ਦਿੱਤਾ, ਉਹਦੇ ਹੰਕਾਰ ਨੇ ਉਹਨੂੰ ਅੰਨਿਆ ਕਰ ਦਿੱਤਾ ਆ। ਉਹਨੂੰ ਹੁਣ ਕੁਛ ਵੀ ਨਜ਼ਰ ਨਹੀਂ ਆਉਂਦਾ, ਉਹਨੂੰ ਹਰ ਥਾਂ ਤੇ ਆਪਣਾ ਆਪ ਹੀ ਨਜ਼ਰ ਆਉਂਦਾ। ਜੇ ਕੋਈ ਸੇਵਾਦਾਰ ਆ, ਇੱਥੇ ਮੈਂ ਹੋਣਾ ਚਾਹੀਦਾ ਆ। ਜੇ ਕੋਈ ਪ੍ਰਧਾਨ ਆ, ਇੱਥੇ ਮੈਂ ਹੋਣਾ ਚਾਹੀਦਾ ਆ। ਜੇ ਕੋਈ ਗਾਉਂਦਾ ਆ, ਇੱਥੇ ਮੈਂ ਹੋਣਾ ਚਾਹੀਦਾ। ਜੇ ਕੋਈ ਪ੍ਰਚਾਰ ਕਰਦਾ, ਇਹ ਵੀ ਮੈਂ ਹੀ ਕਰਨਾ ਸੀ। ਕੈਮਰੇ ਵਾਲੇ ਮੇਰੇ ਆਖੇ ਲੱਗਣ, ਜਿੰਨੇ ਤੁਰੇ ਫਿਰਦੇ ਸਾਰੇ ਮੇਰੇ ਆਖੇ ਲੱਗਣ। ਇੱਥੋਂ ਤੱਕ ਕਿ ਪ੍ਰਾਈਮ ਮਿਨਿਸਟਰ ਵੀ ਮੇਰੇ ਤੋਂ ਉੱਠ ਕੇ, ਮੇਰੇ ਤੋਂ ਪੁੱਛ ਕੇ ਉੱਠੇ ਬੈਠੇ। ਪ੍ਰਾਈਡ ਬਲਾਈਂਡ ਕਰਦਾ ਆ, ਅੰਨਿਆ ਕਰ ਦਿੰਦਾ ਆ, ਮਨ ਦੀ ਸ਼ੁੱਧਤਾ ਨੂੰ ਖਰਾਬ ਕਰ ਦਿੰਦਾ ਆ। ਕਿਸੇ ਦੀ ਮਜਬੂਰੀ ਨਜ਼ਰ ਨਹੀਂ ਆਉਂਦੀ, ਕਿਸੇ ਦਾ ਦੁੱਖ ਨਜ਼ਰ ਨਹੀਂ ਆਉਂਦਾ, ਕਿਸੇ ਦਾ ਦਰਦ ਨਜ਼ਰ ਨਹੀਂ ਆਉਂਦਾ, ਕਿਸੇ ਦੇ ਹੰਝੂ ਨਜ਼ਰ ਨਹੀਂ ਆਉਂਦੇ, ਕਿਸੇ ਦੀ ਮਾਸੂਮੀਅਤ ਨਜ਼ਰ ਨਹੀਂ ਆਉਂਦੀ, ਕਿਸੇ ਦੀ ਵਫਾਦਾਰੀ ਨਜ਼ਰ ਨਹੀਂ ਆਉਂਦੀ, ਸਿਰਫ ਆਪਣਾ ਆਪ ਨਜ਼ਰ ਆਉਂਦਾ। ਤੇ ਘਮੰਡ ਬਹੁਤ ਸਾਰੇ ਲੋਕਾਂ ਦੇ ਅੰਦਰ ਆ, ਈਵਨ ਸਾਰਿਆਂ ਦੇ ਅੰਦਰ ਆ। ਘਮੰਡ ਮਾੜਾ ਨਹੀਂ ਆ, ਬਿਲਕੁਲ ਵੀ ਆਪਣੇ ਅੰਦਰੋਂ ਖਤਮ ਨਹੀਂ ਕਰਨਾ ਚਾਹੀਦਾ। ਜਦੋਂ ਗਲੂਕੋਜ਼ ਦਾ ਲੈਵਲ ਬਾਡੀ ਦੇ ਅੰਦਰ ਵੱਧ ਜਾਂਦਾ ਹੈ ਨਾ, ਤੇ ਕਹਿੰਦੇ ਡਾਇਬਟੀਜ਼ ਹੋ ਗਈ, ਸ਼ੂਗਰ ਦੀ ਬਿਮਾਰੀ। ਤੇ ਜੇ ਸ਼ੂਗਰ ਬਿਲਕੁਲ ਲੋ ਹੋ ਜਾਏ ਸਰੀਰ ਦੇ ਅੰਦਰ, ਬੰਦਾ ਖਤਮ ਹੋ ਜਾਂਦਾ।
ਇੱਕ ਲੈਵਲ ਤੇ ਹੋਣਾ ਬਹੁਤ ਜ਼ਰੂਰੀ ਆ। ਟੈਂਪਰੇਚਰ ਬਾਡੀ ਦਾ ਹਾਈ ਹੋ ਜਵੇ ਤਾਂ ਵੀ ਪ੍ਰੋਬਲਮ, ਤੇ ਟੈਂਪਰੇਚਰ ਬਾਡੀ ਦਾ ਲੋ ਹੋ ਜਵੇ, ਬਿਲਕੁਲ ਆਦਮੀ ਠੰਡਾ ਹੋ ਗਿਆ ਤੇ ਖਤਮ। ਬਲੱਡ ਪ੍ਰੈਸ਼ਰ ਬਹੁਤ ਹਾਈ ਹੋ ਗਿਆ, ਪ੍ਰੋਬਲਮ ਆ, ਪਰ ਬਲੱਡ ਦਾ ਪ੍ਰੈਸ਼ਰ ਰੁਕ ਗਿਆ ਤਾਂ ਆਦਮੀ ਖਤਮ। ਬਾਈਬਲ ਸਾਨੂੰ ਘਮੰਡ ਖਤਮ ਕਰਨ ਲਈ ਨਹੀਂ ਕਹਿੰਦਾ, ਕਹਿੰਦਾ ਜੇ ਕੋਈ ਵਿਅਕਤੀ ਘਮੰਡ ਕਰੇ ਤਾਂ ਉਹ ਇਸ ਗੱਲ ਦਾ ਕਰੇ ਕਿ ਸੈਨਾਵਾਂ ਦਾ ਯਹੋਵਾ ਉਹਦਾ ਪਰਮੇਸ਼ਵਰ ਆ। ਘਮੰਡ ਹੋਣਾ ਚਾਹੀਦਾ ਆ, ਪਰ ਕਿਸ ਚੀਜ਼ ਦਾ? ਕਿ ਪਰਮੇਸ਼ਵਰ ਨੇ ਸਾਨੂੰ ਚੁਣ ਲਿਆ ਆ, ਉਹ ਸਾਡਾ ਪਰਮੇਸ਼ਵਰ ਬਣ ਗਿਆ ਆ, ਉਹਨੇ ਸਾਨੂੰ ਆਪਣੇ ਬਣਾ ਲਿਆ ਆ, ਉਹਨੇ ਸਾਨੂੰ ਆਪਣੇ ਲੜ ਲਾ ਲਿਆ ਆ। ਇਸ ਗੱਲ ਦਾ ਘਮੰਡ ਕਰੋ ਕਿ ਪਰਮੇਸ਼ਵਰ ਨੇ ਸਾਨੂੰ ਚਿੱਕੜ ਵਿੱਚੋਂ ਕੱਢ ਲਿਆ ਆ, ਇੱਕ ਰਾਹ ਵਿਖਾ ਦਿੱਤਾ ਆ ਸਾਨੂੰ। ਇਸ ਗੱਲ ਦਾ ਘਮੰਡ ਕਰੋ ਕਿ ਪ੍ਰਭੂ ਨੂੰ ਤੁਹਾਡੇ ਉੱਤੇ ਤਰਸ ਆਇਆ ਆ। ਇਸ ਗੱਲ ਦਾ ਘਮੰਡ ਕਰੋ ਕਿ ਤੁਸੀਂ ਪਰਮੇਸ਼ਵਰ ਦੀ ਨਜ਼ਰ ਵਿੱਚ ਹੋ, ਪਰਮੇਸ਼ਵਰ ਦਾ ਹੱਥ ਤੁਹਾਡੇ ਉੱਤੇ ਆ। ਪਰ ਜਦੋਂ ਅਸੀਂ ਸਿਰਫ ਆਪਣੀਆਂ ਚੀਜ਼ਾਂ ਉੱਤੇ ਘਮੰਡ ਕਰਦੇ ਹਾਂ, ਉਦੋਂ ਮਰਦੇ ਹਾਂ। ਜੇ ਪਰਮੇਸ਼ਵਰ ਨੂੰ ਦੇਖਣਾ ਆ, ਆਪਾਂ ਨੂੰ ਆਪਣੇ ਉੱਤੋਂ ਘਮੰਡ ਛੱਡ ਕੇ ਉਹਦੇ ਉੱਤੇ ਘਮੰਡ ਕਰਨਾ ਪੈਣਾ। ਔਰ ਉਹ ਘਮੰਡ ਕਿੱਦਾਂ ਦਾ ਹੁੰਦਾ? ਆਪਣੀ ਸਮੱਸਿਆ ਨੂੰ ਕਹੋ, ਤੈਨੂੰ ਪਤਾ ਮੇਰਾ ਪਰਮੇਸ਼ਵਰ ਕਿੰਨਾ ਵੱਡਾ ਆ, ਤੈਨੂੰ ਖਤਮ ਕਰਨ ਦੀ ਤਾਕਤ ਰੱਖਦਾ ਤੇ ਉਹਨੇ ਤੈਨੂੰ ਖਤਮ ਕਰ ਦੇਣਾ ਆ। ਆਪਣੀ ਬਿਮਾਰੀ ਨੂੰ ਦੱਸੋ ਕਿ ਇਹ ਬਿਮਾਰੀ, ਤੈਨੂੰ ਪਤਾ ਮੇਰਾ ਪਰਮੇਸ਼ਵਰ ਕਿੰਨਾ ਮਹਾਨ ਆ, ਉਹਦਾ ਇੱਕ ਨਾਮ ਯਹੋਵਾ ਰਾਫਾ ਵੀ ਆ, ਜਿਹਦਾ ਮਤਲਬ ਹੁੰਦਾ ਚੰਗਾ ਕਰਨ ਵਾਲਾ, ਤੇ ਅੱਜ ਉਹਨੇ ਤੈਨੂੰ ਖਤਮ ਕਰ ਦੇਣਾ। ਆਪਣੇ ਡਿਪਰੈਸ਼ਨ ਨੂੰ, ਐਂਗਜ਼ਾਇਟੀ ਨੂੰ, ਪੈਨਿਕ ਅਟੈਕ ਜਿਹੜੇ ਆਉਂਦੇ ਆ, ਘਬਰਾਹਟ ਹੁੰਦੀ ਆ, ਉਹਨੂੰ ਦੱਸੋ ਕਿ ਯਿਸੂ ਮਸੀਹ ਸ਼ਾਂਤੀ ਦਾ ਰਾਜਕੁਮਾਰ ਆ। ਉਹਨੇ ਕਿਹਾ, ਹੇ ਥੱਕੇ ਮਾਂਦੇ ਤੇ ਬੋਝ ਹੇਠਾਂ ਦੱਬਿਓ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਤੇ ਲੈ ਮੈਂ ਲਾ ਲਏ ਗੋਡੇ, ਮੈਂ ਆ ਗਿਆ ਹੁਣ ਉਹਦੇ ਕੋਲ, ਮੈਨੂੰ ਮਿਲਣ ਲੱਗਾ ਆਰਾਮ, ਤੂੰ ਆਪਣਾ ਬੋਰੀ ਬਿਸਤਰਾ ਚੱਕ ਤੇ ਨਿਕਲ। ਬੁਰੀਆਂ ਚੀਜ਼ਾਂ ਦੇ ਅੱਗੇ ਪਰਮੇਸ਼ਵਰ ਦੀ ਮਹਿਮਾ ਕਰੋ।
ਬੁਰੀਆਂ ਚੀਜ਼ਾਂ ਦੀ ਮਹਿਮਾ ਪਰਮੇਸ਼ਵਰ ਦੇ ਅੱਗੇ ਨਾ ਕਰੋ ਕਿ ਪ੍ਰਭੂ ਮੇਰਾ ਦੁੱਖ ਬੜਾ ਵੱਡਾ। ਇਹਦਾ ਮਤਲਬ ਤੁਸੀਂ ਪ੍ਰਭੂ ਨੂੰ ਛੋਟਾ ਸਮਝਦੇ ਹੋ ਕਿ ਤੁਹਾਡਾ ਦੁੱਖ ਜ਼ਿਆਦਾ ਵੱਡਾ ਆ, ਤੁਹਾਡੇ ਗਮ ਜ਼ਿਆਦਾ ਵੱਡੇ, ਤਕਲੀਫ ਜ਼ਿਆਦਾ ਵੱਡੀ ਆ। ਅਸੀਂ ਆਣ ਕੇ ਪ੍ਰਭੂ ਨੂੰ ਇਹ ਕਹਿੰਦੇ ਆ, ਪ੍ਰਭੂ ਬਹੁਤ ਵੱਡਾ ਦੁਸ਼ਟ ਆਤਮਾ ਚੁੰਬੜ ਗਿਆ, ਮੈਨੂੰ ਇਹ ਤੋਂ ਆਜ਼ਾਦ ਕਰ। ਉਹ ਪ੍ਰਭੂ ਤੋਂ ਵੱਡਾ ਆ। ਪ੍ਰਭੂ ਮੇਰੇ ਕੋਲ ਬਹੁਤ ਵੱਡੀ ਸਮੱਸਿਆ ਆ, ਮੈਨੂੰ ਇਹ ਚੋਂ ਕੱਢ। ਤੁਸੀਂ ਆਪਣੇ ਦੁੱਖਾਂ ਦੀ ਮਹਿਮਾ ਪਰਮੇਸ਼ਵਰ ਦੇ ਅੱਗੇ ਕਰਦੇ ਹੋ, ਪਰ ਆਪਣੇ ਦੁੱਖਾਂ ਦੇ ਅੱਗੇ, ਆਪਣੇ ਕਸ਼ਟ ਦੇ ਅੱਗੇ, ਆਪਣੀਆਂ ਪ੍ਰੋਬਲਮਸ ਦੇ ਅੱਗੇ ਆਪਣੇ ਪਰਮੇਸ਼ਵਰ ਦੀ ਮਹਿਮਾ ਕਰਨੀ ਆ। ਔਰ ਜਦ ਅਸੀਂ ਇਦਾਂ ਕਰਾਂਗੇ, ਤੁਸੀਂ ਦੇਖਿਓ, ਜਿਹਦੇ ਅੱਗੇ ਤੁਸੀਂ ਖਲੋ ਕੇ ਪਰਮੇਸ਼ਵਰ ਦੀ ਮਹਿਮਾ ਕਰੋਗੇ ਨਾ, ਉਹ ਹਰੇਕ ਬੁਰੀ ਚੀਜ਼ ਉੱਥੋਂ ਨਿਕਲ ਜੂਗੀ ਔਰ ਤੁਸੀਂ ਆਜ਼ਾਦ ਹੋ ਜਾਓਗੇ। ਤੁਸੀਂ ਪਰਮੇਸ਼ਵਰ ਦੇ ਅਨੁਗ੍ਰਹਿ ਨੂੰ, ਪਰਮੇਸ਼ਵਰ ਦੇ ਆਨੰਦ ਨੂੰ, ਉਹਦੇ ਫਜ਼ਲ ਨੂੰ, ਉਹਦੀ ਕਿਰਪਾ ਨੂੰ ਦੇਖੋਗੇ।